ਅੱਜ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀ ਜਿਹੜੀ ਕਾਊਂਟਿੰਗ ਸ਼ੁਰੂ ਹੋਣੀ ਹੈ ਜੀ, ਅ, ਬਰਨਾਲਾ ਜ਼ਿਲ੍ਹੇ ਦੀ ਸ਼ੁਰੂ ਹੋ ਗਈ ਆਪਣੇ ਐਸਟੀ ਕਾਲਜ ਦੇ ਵਿੱਚ। ਇੱਥੇ ਹਲਕਾ ਮਹਿਲ ਕਲਾਂ ਤੇ ਆਪਣੇ ਅ, ਬਲਾਕ ਸਮਿਤੀ ਬਰਨਾਲਾ ਤੇ ਤਪਾ ਦੇ ਵਿੱਚ ਬਲਾਕ ਸਮਿਤੀ ਅ, ਤਪਾ ਦੀ ਤੇ ਜ਼ਿਲ੍ਹਾ ਪ੍ਰੀਸ਼ਦ ਸਾਰੇ ਜ਼ੋਨਾਂ ਦੀ ਤਿੰਨੋਂ ਕਾਊਂਟਿੰਗ ਸੈਂਟਰ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ ਤੇ ਇਹਦੇ ਵਿੱਚ ਸਾਰੇ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੇ ਜਿੰਨੇ ਵੀ ਕਾਊਂਟਿੰਗ ਏਜੰਟ ਸੀਗੇ, ਉਹ ਵੀ ਹਾਜ਼ਰੀ 'ਚ ਨੇ ਤੇ ਸਾਰੇ ਪੂਰਾ ਵੀਡੀਓਗ੍ਰਾਫੀ ਦੇ ਤਹਿਤ ਹੋ ਰਹੀ ਹੈ ਤੇ ਸਾਡੀ ਇਹ ਉਮੀਦ ਹੈ ਕਿ ਆਪਾਂ ਛੇਤੀ ਤੋਂ ਛੇਤੀ ਕਾਊਂਟਿੰਗ ਐਸ ਪਰ ਪ੍ਰੋਟੋਕਾਲ ਮੁਕੰਮਲ ਕਰਾਂਗੇ।
ਸਰ, ਕਾਊਂਟਰ ਸਟੇਸ਼ਨ ਦੀ ਗੱਲ ਕਰੀਏ, ਕਿਹੜਾ ਕਿਹੜਾ ਸਟੇਸ਼ਨ ਜਿਹੜਾ ਇੱਥੇ ਬਣਾਇਆ ਗਿਆ?
ਐਸਟੀ ਕਾਲਜ ਦੇ ਵਿੱਚ ਆਪਣਾ ਬਲਾਕ ਸਮਿਤੀ ਬਰਨਾਲਾ ਤੇ ਬਲਾਕ ਸਮਿਤੀ ਮਹਿਲ ਕਲਾਂ ਦਾ ਇੱਥੇ ਬਣਵਾਇਆ ਗਿਆ ਤੇ ਦੂਜਾ ਆਪਣਾ ਤਹਿਸੀਲ ਕੰਪਲੈਕਸ ਤਪਾ ਦੇ ਵਿੱਚ ਬਲਾਕ ਸਮਿਤੀ ਸ਼ੈਨਾ ਦੀ ਕਾਊਂਟਿੰਗ ਸੈਂਟਰ ਹੋ ਰਹੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਜ਼ੋਨ ਮੁਤਾਬਿਕ ਤਿੰਨੋਂ ਸੈਂਟਰਾਂ ਦੇ ਵਿੱਚ ਵੰਡੇ ਗਏ।
ਸਰ, ਕਿੰਨੇ ਕੁ ਪਰਸੈਂਟੇਜ ਸੀ ਜਿਹੜੀ ਐਤਕੀ ਜਿਹੜੀ ਵੋਟ ਪੋਲ ਹੋਈ ਸੀ ਟੋਟਲ?
ਟੋਟਲ ਪੋਲਿੰਗ ਲਗਭਗ ਸਾਡੇ ਸਾਡੇ ਅਠਤਾਲੀ ਪਰਸੈਂਟ ਦੇ ਕਰੀਬ ਸੀ ਪੋਲਿੰਗ ਦੀ। ਐਗਜ਼ੈਕਟ ਫਿਗਰ ਤੁਹਾਨੂੰ ਏਡੀਸੀ ਸਾਹਿਬ ਦੱਸ ਦੇਣਗੇ, ਬਟ ਹੁਣ ਕਾਊਂਟਿੰਗ ਜਿਵੇਂ ਪਹਿਲੀ ਰਾਊਂਡ ਸਾਰੇ ਥਾਵਾਂ ਤੇ ਸ਼ੁਰੂ ਹੋ ਚੁੱਕੀ। ਜਦੋਂ ਜਦੋਂ ਸਾਡੀ ਰਾਊਂਡ ਰਾਊਂਡ ਖਤਮ ਹੋਣੀ, ਉਹ ਤੁਹਾਡੇ ਰਾਹੀਂ ਅਸੀਂ ਫਿਰ ਪਬਲਿਕ ਨੂੰ ਵੀ ਦੱਸਣੇ ਤੇ ਏਜੰਟ ਨੂੰ ਵੀ ਅਸੀਂ ਰਿਜ਼ਲਟਸ ਜੋ ਹੈ ਉਹਨਾਂ ਨੂੰ ਸਾਂਝੇ ਕਰਨੇ ਜੀ।
ਪਾਰਟੀ ਸਮਰਥਕ ਉਹਨਾਂ ਵਾਸਤੇ ਵੀ ਕੋਈ ਸਪੈਸ਼ਲ ਰੱਖਿਆ ਗਿਆ ਕਿ ਉਹਨਾਂ
ਜਿੰਨੇ ਵੀ ਅ, ਉਮੀਦਵਾਰ ਸੀ ਤੇ ਉਹਨਾਂ ਦੇ ਆਥੋਰਾਈਜ਼ਡ ਕੈਂਡੀਡੇਟ ਨੇ ਤੇ ਉਹ ਸਾਰਿਆਂ ਨੂੰ ਆਪਾਂ ਕਾਊਂਟਿੰਗ ਏਜੰਟ ਦਾ ਫਾਰਮ ਦਿੱਤੇ ਹੋਏ ਨੇ। ਜਿੰਨੇ ਵੀ ਉਮੀਦਵਾਰ ਨੇ ਤੇ ਉਹ ਸਾਰੇ ਅੰਦਰ ਬੈਠੇ ਹੋਏ ਨੇ, ਉਹਨਾਂ ਦੇ ਸਾਰੇ ਮੈਂ ਪ੍ਰਬੰਧ ਦੇਖ ਕੇ ਆਇਆ, ਸਾਰੇ ਖੁਸ਼ ਨੇ ਤੇ ਸਾਡੀ ਉਮੀਦ ਹੈ ਕਿ ਟਰਾਂਸਪੇਰੈਂਸੀ ਤਰੀਕੇ ਨਾਲ ਵੀਡੀਓਗ੍ਰਾਫੀ ਦੇ ਤਹਿਤ ਅਸੀਂ ਕਾਊਂਟਿੰਗ ਕਰਵਾਏ ਤੇ ਕਿਹਦੀ ਕਿਸੇ ਦਾ ਵੀ ਕੋਈ ਸ਼ਿਕਾਇਤ ਨਾ ਹੋਵੇ।